ਅੱਜ ਗੁਰੂ ਗੋਬਿੰਦ ਸਿੰਘ ਯੂਨੀਵਰਸਿਟੀ ਕਾਲਜ ਜੰਡਿਆਲਾ ਮੰਜਕੀ ਵੱਲੋਂ ਵਨ ਮਹੋਤਸਵ ਮਨਾਇਆ ਗਿਆ। ਇਹ ਵਨ ਮਹੋਤਸਵ ਐਨ ਐਸ ਐਸ ਕੈਂਪ ਦੇ ਦੌਰਾਨ ਲਗਾਇਆ ਗਿਆ, ਈਕੋ ਕਲੱਬ ਦੇ ਨਾਲ ਹੀ ਸਹਿਯੋਗ ਵਿੱਚ ਲਗਾਇਆ ਗਿਆ। ਕਾਲਜ ਪ੍ਰਿੰਸੀਪਲ ਡਾਕਟਰ ਜਗਸੀਰ ਸਿੰਘ ਬਰਾੜ ਜੀ ਦੀ ਅਧਿਅਕਸ਼ਤਾ ਦੇ ਅੰਡਰ ਇਹ ਸਭ ਕਰਾ ਕਰਾਇਆ ਗਿਆ। ਪੰਜਾਬ 'ਚ ਜਿਵੇਂ ਕਿ ਰੁੱਖਾਂ, ਹਰਿਆਲੀ ਬਹੁਤ ਘੱਟਦੀ ਜਾ ਰਹੀ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਦੇ ਸਹਿਯੋਗ ਵਿੱਚ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੋਈ ਵੀ ਪ੍ਰੋਬਲਮ ਨਾ ਮਹਿਸੂਸ ਹੋਵੇ ਹਰਿਆਲੀ ਦੀ, ਪੋਲਿਊਸ਼ਨ ਇੰਨਾ ਵੱਧਦਾ ਜਾ ਰਿਹਾ ਹੈ, ਉਸ ਕਰਕੇ ਅਸੀਂ ਬਹੁਤ ਸਾਰੇ ਵ੍ਰਿਕਸ਼ ਲਗਾਏ। ਧੰਨਵਾਦ। ਅੱਜ ਗੁਰੂ ਗੋਬਿੰਦ ਸਿੰਘ ਯੂਨੀਵਰਸਿਟੀ ਕਾਲਜ ਜੰਡਿਆਲਾ ਮੰਜਕੀ ਵੱਲੋਂ ਵਨ ਮਹੋਤਸਵ ਮਨਾਇਆ ਗਿਆ। ਇਹ ਵਨ ਮਹੋਤਸਵ ਐਨ ਐਸ ਐਸ ਕੈਂਪ ਦੇ ਦੌਰਾਨ ਲਗਾਇਆ ਗਿਆ, ਈਕੋ ਕਲੱਬ ਦੇ ਨਾਲ ਹੀ ਸਹਿਯੋਗ ਵਿੱਚ ਲਗਾਇਆ ਗਿਆ। ਕਾਲਜ ਪ੍ਰਿੰਸੀਪਲ ਡਾਕਟਰ ਜਗਸੀਰ ਸਿੰਘ ਬਰਾੜ ਜੀ ਦੀ ਅਧਿਅਕਸ਼ਤਾ ਦੇ ਅੰਡਰ ਇਹ ਸਭ ਕਰਾ ਕਰਾਇਆ ਗਿਆ। ਪੰਜਾਬ 'ਚ ਜਿਵੇਂ ਕਿ ਰੁੱਖਾਂ, ਹਰਿਆਲੀ ਬਹੁਤ ਘੱਟਦੀ ਜਾ ਰਹੀ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਦੇ ਸਹਿਯੋਗ ਵਿੱਚ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੋਈ ਵੀ ਪ੍ਰੋਬਲਮ ਨਾ ਮਹਿਸੂਸ ਹੋਵੇ ਹਰਿਆਲੀ ਦੀ, ਪੋਲਿਊਸ਼ਨ ਇੰਨਾ ਵੱਧਦਾ ਜਾ ਰਿਹਾ ਹੈ, ਉਸ ਕਰਕੇ ਅਸੀਂ ਬਹੁਤ ਸਾਰੇ ਵ੍ਰਿਕਸ਼ ਲਗਾਏ। ਧੰਨਵਾਦ।